ਸਾਹਿਬ ਜੀਓ। ਸਲੋਕ ਮਹਲਾ ਤੀਜਾ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮਨ ਲੈ ਧੰਨ ਸਵਾਰਣਹਾਰ। ਕਾਗੋਂ ਹੋਏ ਨਾ ਊਜਲਾ, ਲੋਹੇ ਨਾਵ ਨਾ ਪਾਰ। ਪਿਰਮ ਪਦਾਰਥ ਮਨ ਲੈ ਧੰਨ ਸਵਾਰਣਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਣੀ ਸਾਰ। ਮਹਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕਹਿ ਗਵਾਰ। ਨਾਨਕ ਜੇ ਇਹ ਮਾਰੀਐ, ਗੁਰ ਸ਼ਬਦੀ ਵਿਚਾਰ। ਇਹ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਏ। ਨਾਨਕ ਮਨ ਹੀ ਕਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਸਕਤ ਸ਼ਿਵ ਵਾਸਾ, ਸ਼ਕਤੀ ਕਿਨੈ ਨਾ ਪਾਇਓ। ਗੁਰ ਸੇਵਿਐ ਸ਼ਾਂਤ ਪਾਈਐ, ਜਪ ਸਾਸ ਗਿਰਾਸਾ। ਸਿਮ੍ਰਿਤ ਸਾਸਤ ਸੋਧ ਦੇਖ, ਊਤਮ ਹਰਿ ਦਾਸਾ। ਥਿਰ ਨਹੀਂ ਨਾਮੇ ਬਲ ਜਾਸਾ। ਸਾ ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਪਾਤਸ਼ਾਹ ਜੀ ਦੀ ਅਪਰ ਅਪਾਰ ਅਜ਼ਮਤ ਬਖਸ਼ਿਸ਼। ਢਲਦੀ ਸ਼ਾਮ ਅਸੀਂ ਸਤਸੰਗੀ ਬਣੇ ਹਾਂ। ਗੁਰਬਾਣੀ ਕੀਰਤਨ ਆਪ ਸਰੋਤ ਪਾ ਰਹੇ ਸੀ। ਹੁਣ ਸਮਾਂ ਗੁਰ ਸ਼ਬਦ ਵਿਆਖਿਆ ਦਾ ਹੈ। ਰਾਗ ਮਾਰੂ ਕੀ ਵਾਰ ਮਹਲਾ, ਇਸ ਪਾਵਨ ਬਾਣੀ ਵਿੱਚੋਂ ਦਸ ਨੰਬਰ ਪੌੜੀ ਤੇ ਨਾਲ ਲੱਗਦੇ ਸ਼ਲੋਕ ਸਰੋਤ ਪਾਏ ਨੇ। ਬੀਤੇ ਕੱਲ ਇਸ ਪਾਵਨ ਰਚਨਾ ਦੀ ਵਿੱਚ ਸੀ, ਉਸੇ ਬਾਤ ਨੂੰ ਅੱਜ ਅੱਗੇ ਤੋਰਨ ਦੀ ਕੋਸ਼ਿਸ਼ ਕਰਾਂਗੇ। ਥੋੜਾ ਰੈਪ ਅਪ ਕਰਦਿਆਂ ਹੋਇਆਂ ਉਹਦੇ ਤੇ ਗੱਲ ਹੋਏਗੀ, ਫਿਰ ਅੱਗੇ ਵਿਚਾਰ ਲੈ ਕੇ ਜਾਵਾਂਗੇ। ਪਰ ਉਸ ਤੋਂ ਪਹਿਲਾਂ ਟੂਕ ਮਾਤਰ ਬੇਨਤੀ, ਅਸੀਂ ਸਾਰੇ ਗੁਰੂ ਕੇ ਹਜ਼ੂਰ ਹਾਂ। ਹਰ ਪਲ, ਹਰ ਘੜੀ, ਹਰ ਦਿਨ ਅਸੀਂ ਲਰਨ ਕਰਨਾ ਹੁੰਦਾ, ਤੇ ਇਹ ਤਾਂ ਵੀ ਜ਼ਰੂਰੀ ਹੁੰਦਾ। ਆਪਣੇ ਪੂਰਾ ਪੜ੍ਹਿਆ, ਉਸ ਤੋਂ ਬਾਅਦ ਫਤਿਹ ਦੀ ਸਾਂਝ ਹੋਈ। ਸੰਗਤ ਦਾ ਇੱਕ ਵੱਡਾ ਨੰਬਰ ਹੈ ਇੱਥੇ ਮੌਜੂਦ, but there wasn't any voice. Mostly ਅਸੀਂ ਇਹ ਸੋਚਦੇ ਹਾਂ ਕਿ ਸ਼ਾਇਦ ਜਿਸ ਨੇ ਸ਼ਬਦ ਪੜ੍ਹਿਆ ਹੈ, ਤੁਹਾਡੀ ਤੇ ਉਹਦੀ ਹਾਜ਼ਰੀ ਇਕੱਠੀ ਲੱਗਣੀ ਹੈ। ਸੋ ਇਸ ਕਰਕੇ ਫਤਿਹ ਦਾ ਆਵਾਜ਼ਾ ਸਾਰਿਆਂ ਨੇ ਦੇਣਾ ਹੁੰਦਾ ਹੈ। ਇੱਕ ਇਸ ਤਰੀਕੇ ਨਾਲ ਸਮਝ ਲਈਏ ਕਿ ਜਦੋਂ ਅਸੀਂ ਅਵੇਅਰ ਨਹੀਂ ਹੁੰਦੇ ਤੇ ਜਿਵੇਂ ਇੱਕ ਕਲਚਰ ਡਿਵੈਲਪ ਹੋ ਜਾਂਦਾ, ਐਵੇਂ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ ਅੱਗੇ ਤੋਂ। ਮੈਂ ਬੀਤੇ ਕੱਲ ਵੀ ਬਾਤ ਕਰ ਰਿਹਾ ਸੀਗਾ, ਗੁਰਦੁਆਰੇ ਦੀ ਹਾਜ਼ਰੀ ਬੜੀ ਪੈਸਿਵ ਹੋ ਜਾਂਦੀ ਹੈ। ਇੰਜ ਲੱਗਦਾ ਜਿਵੇਂ ਅਸੀਂ ਕਿਸੇ ਦੇ ਪ੍ਰਵਚਨ ਸੁਣਨ ਆਏ ਆ। ਹਾਲਾਂਕਿ ਇਹ ਇੱਕ ਐਕਟਿਵ ਵਰਕ ਆ, ਪੂਰੇ ਦਾ ਪੂਰਾ ਬੜਾ ਸਿੰਸੀਅਰ ਵਰਕ ਆ। ਇੰਨਾ ਬੇਸ਼ਕੀਮਤੀ ਟਾਈਮ ਇਸ ਜੀਵਨ ਵਿੱਚੋਂ ਕੱਢ ਕੇ ਤੁਸੀਂ ਇੱਥੇ ਆਏ ਹੋ। ਆਪਣੀ ਸਰੋਤ ਨੂੰ ਹਾਜ਼ਰ ਕਰੋ, ਸੁਰਤ ਨੂੰ ਹਾਜ਼ਰ ਕਰੋ, ਇਕਾਗਰਤਾ ਬਿਲਡ ਕਰੋ। ਜੋ ਬਾਤ ਹੋ ਰਹੀ ਹੈ ਐਨਾਲਾਈਟਿਕ ਵੇ ਦੇ ਨਾਲ, ਉਹਦੇ ਨਾਲ ਉਹਨੂੰ ਪਰਸੀਵ ਕਰਕੇ ਪ੍ਰੋਸੈਸ ਕਰੋ, ਤਾਂ ਕਿ ਇਹ ਗੁਰੂ ਮਹਾਰਾਜ ਦੇ ਸ਼ਬਦ ਦੀ ਜੋ ਆਸੀਸ ਹੈ, ਬਖਸ਼ੀਸ਼ ਹੈ, ਸਿੱਖਿਆ ਦੇ ਰੂਪ ਵਿੱਚ ਤੁਹਾਡੇ ਦਾਮਨ ਵਿੱਚ ਹੋਏ, ਤੁਹਾਡੀ ਝੋਲੀ ਵਿੱਚ ਹੋਏ। ਸੋ ਇਹ ਅੱਗੇ ਤੋਂ ਅਸੀਂ ਜਿਵੇਂ ਸੰਗਤ ਕਰਨੀ ਹੈ, ਥੋੜਾ ਇਹਦੇ ਬਾਬਤ ਅਵੇਅਰ ਹੋ ਜਾਈਏ। ਹੁਣ ਆ ਜਾਈਏ ਬਚਨ ਤੇ। ਗੁਰੂ ਅਮਰਦਾਸ ਸਾਹਿਬ ਦਾ ਵਾਕ ਸੀ। ਮਹਾਰਾਜ ਨੇ ਮੈਟਾਫੋਰਿਕ ਵੇ ਦੇ ਨਾਲ ਬਹੁਤ ਉਮਦਾ ਮਿਸਾਲਾਂ ਦੇ ਕੇ ਸਾਨੂੰ ਬਾਤ ਸਮਝਾਈ। ਵਾਕ ਸ਼ੁਰੂ ਹੋਇਆ ਸੀ, ਕਾਗੋਂ ਹੋਏ ਨਾ ਉਜਲਾ ਲੋਹੇ ਨਾਵ ਨਾ ਪਾਰ। ਸਿੱਧੇ ਤੌਰ ਤੇ ਤਾਰਕਿਕ ਬੁੱਧੀ ਨਾਲ ਗੱਲ ਕਰੀਏ, ਰੈਸ਼ਨਲ ਮਾਈਂਡ ਦੇ ਨਾਲ, ਤੇ ਤੁਸੀਂ ਕਾਂ ਨੂੰ, ਕਾਲੇ ਰੰਗ ਦੇ ਉਸ ਪੰਛੀ ਨੂੰ ਚਿੱਟੇ ਰੰਗ ਦਾ ਹੰਸ ਬਣਦਾ ਨਹੀਂ ਵੇਖਿਆ ਹੋਣਾ ਕਦੇ।
ਕਾਂ ਕਾਂ ਰਹਿੰਦਾ ਹੈ, ਹੰਸ ਹੰਸ ਹੁੰਦਾ ਹੈ, ਕਾਂ ਹੰਸ ਨਹੀਂ ਹੁੰਦਾ। ਇਹ ਮੈਟਾਫੋਰ ਜੇ ਹੋ ਇਸ ਤਰ੍ਹਾਂ ਜਾਣੋ, ਮਨੁੱਖ ਦੇ ਵਿੱਚ ਜਿਹੜੀ ਕਾਂ ਬਿਰਤੀ ਹੈ, ਕਾਲਖ ਵਾਲੀ ਬਿਰਤੀ, ਮਾੜੀ ਬਿਰਤੀ, ਇਹ ਬਦਲ ਕੇ ਉਜਲਾਪਨ ਆ ਸਕਦਾ ਹੈ। ਦੂਸਰੀ ਮਿਸਾਲ ਦਿੱਤੀ ਗਈ ਕਿ ਲੋਹੈ ਨਾਵ ਨਾ ਪਾਰ। ਲੋਹੇ ਦੀ ਬੇੜੀ ਬਣਾ ਲਓ ਤੇ ਸਮਝੋ ਅਸੀਂ ਪਾਣੀ ਚੋਂ ਪਾਰ ਹੋ ਜਾਵਾਂਗੇ, ਨਹਿਰ, ਦਰਿਆ, ਸਮੁੰਦਰ ਪਾਰ ਕਰ ਜਾਵਾਂਗੇ, ਪੋਸਿਬਿਲਿਟੀ ਨਹੀਂ। ਲੋਹੇ ਦੀ ਤੇ ਨੇਚਰ ਹੀ ਹੈ ਪਾਣੀ 'ਚ ਡੁੱਬ ਜਾਣ ਦੀ। ਹੁਣ ਗੁਰੂ ਬਾਬਾ ਜੀ ਨੇ ਇਹ ਦਿੱਤੀ ਪਹਿਲੀ ਲਾਈਨ ਦੇ ਵਿੱਚ ਮਿਸਾਲ। ਹੁਣ ਜਿਹੜੀ ਦੂਸਰੀ ਬਚਨ ਅਸੀਂ ਦੂਸਰੀ ਲਾਈਨ 'ਚ ਪੜ੍ਹ ਰਹੇ ਸੀਗੇ, ਪਿਰਮ ਪਦਾਰਥ ਮੰਨ ਲੈ ਧੰਨ ਸਵਾਰਨਹਾਰ। ਧੰਨ ਜਿਹਨੂੰ ਅਸੀਂ ਵਾਹ ਵੀ ਕਹਿ ਦਿੰਨੇ ਆ, ਵਡਿਆਉਣ ਗੋਚਰੇ, ਵਡਿਆਉਣ ਵਾਲਾ। ਇੱਕ ਪਲ ਹੋਰ ਮੇਰੇ ਨਾਲ ਰਿਹਾ ਜੇ। ਜਿਹੜੀ ਸ਼ਬਦ ਚੋਣ ਹੁੰਦੀ ਏ, ਜਿਹੜੀ ਅਸੀਂ ਚੋਇਸਸ ਆਫ ਵਰਡਸ ਜਿਹਨੂੰ ਕਹਿੰਦੇ ਆ, ਇਹ ਬੜੀ ਰਿਜ਼ਰਵ ਹੁੰਦੀ, ਬੜੀ ਰਾਖਵੀਂ ਹੁੰਦੀ ਹੈ। ਮਨੁੱਖ ਆ, ਇਹਨਾਂ ਚੀਜ਼ਾਂ ਦੇ ਬਾਬਤ ਥੋੜਾ ਧਿਆਨ ਰੱਖੀਏ ਤੇ ਸਮਝ ਆ ਜਾਏਗੀ ਗੱਲ। ਸਪੋਜ਼ ਜਿਸ ਖਾਸ ਵਰਡ, ਐਡਜੈਕਟਿਵ, ਨਾਉਨ, ਖਾਸ ਲਕਬ ਦੇ ਨਾਲ ਤੁਸੀਂ ਆਪਣੀ ਮਾਂ ਨੂੰ ਆਵਾਜ਼ ਦਿੰਦੇ ਹੋ, ਉਵੇਂ ਹਰ ਹਾਰੀ ਸਾਰੀ ਔਰਤ ਨੂੰ ਆਵਾਜ਼ ਨਹੀਂ ਦਿੰਦੇ ਤੁਸੀਂ। ਤੁਹਾਡੇ ਲਈ ਉਹ ਵਰਡ ਮਾਂ ਲਈ ਰਾਖਵੇਂ ਨੇ। ਜਿਸ ਸਪੈਸੀਫਿਕ ਵੋਕੈਬਲਰੀ ਦੇ ਨਾਲ ਤੁਸੀਂ ਆਪਣੇ ਪਿਤਾ ਨੂੰ ਐਡਰੈਸ ਕਰਦੇ ਹੋ, ਆਵਾਜ਼ ਦਿੰਦੇ ਹੋ, ਕੋਈ ਪਾਪਾ ਕਹਿੰਦਾ ਹੈ, ਕੋਈ ਪਿਤਾ ਕਹਿੰਦਾ ਹੈ, ਕੋਈ ਪਿਤਾ ਜੀ ਕਹਿੰਦਾ ਹੈ, ਕੋਈ ਬਾਪੂ ਕਹਿੰਦਾ ਹੈ, ਕੋਈ ਡੈਡ ਕਹਿੰਦਾ ਹੈ, you know your own choice, ਪਰ ਉਹ ਰਾਖਵੀਂ ਹੈ। ਉਹ ਹਰ ਗਲੀ ਜਾਂਦੇ ਬੰਦੇ ਲਈ ਤੁਸੀਂ ਨਹੀਂ ਉਸ ਰੂਪ ਵਿੱਚ ਯੂਜ਼ ਕਰਦੇ। ਇਨ ਬਿਨ ਚਲੋ ਇੱਥੇ ਤੇ ਹੋ ਸਕਦਾ ਅਸੀਂ ਸਮਾਜਿਕ ਸੰਸਾਰਕ ਤੌਰ ਤੇ ਕਿਸੇ ਨੂੰ ਵੀ ਅਦਬ ਸਤਕਾਰ ਵਿੱਚ ਕਹਿੰਦੇ ਆ, ਸਾਡੇ ਕਲਚਰ 'ਚ ਇਹ ਪੋਸਿਬਿਲਿਟੀ ਹੈ ਉਸ ਰੂਪ ਦੇ ਅੰਦਰ। ਪਰ ਹੁਣ ਆ ਜਾਈਏ ਹਸਬੈਂਡ ਤੇ ਵਾਈਫ ਦੇ ਰੂਪ ਵਿੱਚ, ਨੂੰ ਮੈਂ ਆਵਾਜ਼ ਨਹੀਂ ਦੇ ਸਕਦਾ ਜਿਸ ਖਾਸ ਸਕਦੇ ਤੁਸੀਂ ਜਿਸ ਇਸ ਰੂਪ ਵਿੱਚ ਇੱਥੇ honey, dear, you know those kind of words people usually use, but she can no. ਇਸੇ ਰੂਪ ਵਿੱਚ ਹੁਣ ਆ ਜਾਓ ਗੁਰੂ ਦੇ ਬਾਬਤ। ਗੁਰੂ ਰੱਬ, ਅਸੀਂ ਗੁਰੂ ਤੇ ਰੱਬ ਨੂੰ ਕਹਿੰਦੇ ਆ ਧੰਨ ਧੰਨ। ਅਸੀਂ ਰੱਬ ਧੰਨ ਧੰਨ ਵਾਹਿਗੁਰੂ, ਧੰਨ ਧੰਨ ਸਤਿਗੁਰੂ, ਧੰਨ ਧੰਨ ਗੁਰੂ ਨਾਨਕ। ਮੁਸ਼ਕਲ ਉਦੋਂ ਬਣਦੀ ਜਦੋਂ ਹਾਰੀ ਸਾਰੀ ਨੂੰ ਤੁਸੀਂ ਕਹੋ ਜੀ ਇਹ ਧੰਨ ਧੰਨ। ਸਿਰਜਣਹਾਰ, ਜਿਹਨੇ ਸਾਨੂੰ ਸਿਰਜਣਾ ਹੈ, ਜਿਹਨੇ ਸਾਨੂੰ ਬਣਾਉਣਾ ਹੈ, ਸਵਾਰਨਾ ਹੈ, ਉਹ ਗੁਰੂ ਹੈ। ਇਹ ਨੋ ਡਾਊਟ ਇਹ ਕਲਬੂਤ ਬਣ ਗਿਆ ਆ ਜਿਹੜਾ ਸਟਰਕਚਰ। ਮਨੁੱਖ ਦੀ ਦੇਹੀ ਬਣਨ ਨਾਲ ਤੇ ਮਨੁੱਖ ਨਹੀਂ ਨਾ ਬਣ ਗਿਆ। ਮਨੁੱਖ ਦਾ ਤੇ ਸੁਭਾਅ ਸਾਰਾ ਲਰਨਿੰਗ ਬਿਹੇਵੀਅਰ ਆ।
ਤੁਸੀਂ ਲਰਨ ਜੋ ਜੋ ਕਰੀ ਜਾਂਦੇ ਹੋ, ਇਹ ਸਿਖਾਏ ਕੌਣ? ਥੋੜਾ ਬਹੁਤਾ ਗਿਆਨ, ਥੋੜੀ ਬਹੁਤੀ ਸੋਝੀ ਸਮਝ ਸੰਸਾਰਿਕ ਤੌਰ ਤੇ ਗੁਰੂ। ਇਸੇ ਕਰਕੇ ਗੁਰੂ ਨੂੰ ਕਿਹਾ ਗਿਆ, ਗੁਰੂ ਤੂੰ ਧੰਨ ਹੈ, ਤੂੰ ਮੈਨੂੰ ਸਵਾਰ ਸਕਦਾ ਤੇ ਕਿਸ ਪੱਧਰ ਤੇ ਸਵਾਰ ਸਕਦਾ ਹੈ? ਆਸਾ ਕੀ ਵਾਰ ਦਾ ਪਹਿਲੇ ਸ਼ਲੋਕ ਪੜੋ ਤੁਸੀਂ। ਗੁਰੂ ਮਹਾਰਾਜ ਬਿਆਨ ਕਰਦੇ, ਮੈਂ ਆਪਣੇ ਗੁਰੂ ਦੀ ਵਡਿਆਈ ਕਰਦਾ, ਮੈਂ ਗੁਰੂ ਨੂੰ ਧੰਨ ਕਹਿਣਾ ਤੇ ਮੈਂ ਆਪਣੇ ਆਪੇ ਨੂੰ ਆਪਣੇ ਗੁਰੂ ਤੋਂ ਵਾਰਦਾ। ਬਚਨ ਸ਼ੁਰੂ ਹੁੰਦਾ, ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦਵਾਰ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ ਤੇ ਦਿਹਾੜੀ ਦੇ ਵਿੱਚ ਕਿੰਨੀ ਕਿੰਨੀ ਵਾਰ ਜੀ? ਸਦਾ ਸਦਾ, ਹਮੇਸ਼ਾ ਹਮੇਸ਼ਾ, ਲਗਾਤਾਰਤਾ ਦੇ ਨਾਲ। ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦਵਾਰ। ਪੁੱਛਿਆ ਜਾਏ, ਗੁਰੂ ਮਹਾਰਾਜ ਕਿਉਂ, ਕਾਸ ਤੋਂ, you know ਕਿਉਂ ਤੁਸੀਂ ਆਪਣੇ ਆਪ ਨੂੰ ਇਸ ਇਸ ਡਿਵੋਸ਼ਨ ਚ ਲੈ ਕੇ ਜਾ ਰਹੇ ਹੋ? Why you want to be that much devotee toward your Guru? What is the what is the main reason here? ਉਹਨੂੰ ਰੀਜ਼ਨਿੰਗ ਪੁੱਛੀ ਜਾ ਉਸ ਰੂਪ ਦੇ ਵਿੱਚ। ਬਾਬਾ ਜੀ ਕਹਿੰਦੇ, ਇਸ ਕਰਕੇ ਜਿਨ ਮਾਨਸ ਤੇ ਦੇਵਤੇ ਕੀਏ, ਜਿਹਨੇ ਮਾਨਸ ਨਾ ਛੱਡਿਆ, ਦੇਵਤਾ ਬਣਾ ਕੇ ਰੱਖਤਾ, ਡਿਵਾਈਨ ਬਣਾ ਦਿੱਤਾ, ਦੇਵ ਪ੍ਰਵਿਰਤੀ ਚ ਲੈ ਆਂਦਾ। ਇਹ ਮੰਨ ਕੇ ਚੱਲੋ, ਗੁਰੂ ਸਵਾਰ ਦਿੰਦਾ, ਗੁਰੂ ਬਣਾ ਦਿੰਦਾ। ਕਿੱਥੋਂ ਤੱਕ ਸਵਾਰ ਦਿੰਦਾ? ਅਗਲੀਆਂ ਪੰਕਤੀਆਂ ਹੁਣ ਵਿਆਖਿਆ ਕਰਦੇ ਹਾਂ ਅਸੀਂ। ਕਾਂ ਤੋਂ ਹੰਸ ਕਰ ਦਿੰਦਾ। ਗੁਰੂ ਕਿੱਥੋਂ ਤੱਕ ਸਵਾਰ ਦਿੰਦਾ? ਲੋਹੇ ਨੂੰ ਸਮੁੰਦਰ ਤੇ ਤਾਰ ਦਿੰਦਾ। ਆ ਹੈ ਗੁਰੂ ਦੀ ਵਡਿਆਈ। ਗੁਰੂ ਉਹ ਕਰ ਦਿੰਦਾ ਜਿਹਦੀ ਪੋਸਿਬਿਲਿਟੀ ਨਹੀਂ ਸੀ, ਸੰਭਾਵਨਾ ਨਹੀਂ ਸੀ, ਇਸ ਰੂਪ ਵਿੱਚ ਬਾਤ ਨਾ ਬਣੇ ਆਵੇ। ਮੈਂ ਕਾਉਂਸਲਿੰਗ ਕਰਦਾ ਮੋਸਟਲੀ, ਇਹ ਮੇਰਾ ਮੇਨ ਫੀਲਡ ਹੈਗਾ, ਮੇਨ ਕੰਮ ਆ, ਤੇ ਸਾਡਾ ਮੇਨ ਰੂਪ ਵਿੱਚ ਐਡਿਕਸ਼ਨ ਦਾ ਵੀ ਵੱਡੇ ਪੱਧਰ ਤੇ ਉਹਦੇ ਵਿੱਚ ਆਉਂਦਾ ਆ। ਬੀਤੇ ਜੀ ਮੇਰੇ ਕੋਲ ਇੱਕ ਬੱਚਾ, ਯੰਗ ਨੌਜਵਾਨ ਆਇਆ ਤੇ ਅਲਕੋਹਲ ਦਾ ਇਸ਼ੂ ਚੱਲ ਰਿਹਾ ਸੀ ਬੜਾ ਬੈਡਲੀ, ਤੇ ਯਕੀਨਨ ਤੌਰ ਤੇ ਮਤਲਬ ਹਾਲਾਂਕਿ ਬੰਦਾ ਜੱਜ ਕਰ ਜਾਂਦਾ ਹੈ, ਮੇਰੇ ਤੋਂ ਕੋਈ ਦੋ ਮੀਟਰ ਦੀ ਦੂਰੀ ਤੇ ਬੈਠਾ ਤੇ ਅਲਕੋਹਲ ਦੀ ਫਿਰ ਵੀ ਹਮਕ ਆ ਰਹੀ ਹੈ ਉਸ ਤਰੀਕੇ ਨਾਲ। ਤੇ ਉਹ ਕਹਿੰਦਾ ਵੀ ਇਹ ਮੇਰੇ ਸਕਿਨ ਵਿੱਚੋਂ ਆ ਰਹੀ ਹੈ, ਮੈਂ ਪੀਤੀ ਨਹੀਂ। ਅਲਕੋਹਲਿਕ ਹੋ ਗਿਆ ਨਾ, ਇਸ ਇਸ ਇੱਥੋਂ ਤੱਕ ਚਲਾ ਗਿਆ। ਚਲੋ ਠੀਕ ਆ। ਅੱਛਾ, ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਕੁਝ ਗੱਲ ਕਹਿੰਦਾ, ਮੈਨੂੰ ਉਹਦਾ ਉਹਦਾ ਸਵਾਲ ਮੇਰੇ ਵੱਲ ਇਹ ਸੀਗਾ, do you think ਕਿ I can actually quit it? ਤੂੰ ਸੋਚਦਾ ਮੈਂ ਛੱਡ ਸਕਦਾ ਆ? ਮੈਂ ਕਿਹਾ, ਇਹ ਤੇਰਾ ਸਵਾਲ ਹੀ ਦੱਸਦਾ ਹੈ ਕਿ ਤੇਰੇ 'ਚ ਸੰਭਾਵਨਾ ਆ, ਪੋਸਿਬਿਲਿਟੀ। ਜੇ ਨਾ ਹੁੰਦੀ, ਸਵਾਲ ਹੀ ਨਹੀਂ ਸੀ ਆਉਣਾ। ਮੈਂ ਤੈਨੂੰ ਪੁੱਛ ਰਿਹਾ ਹੁੰਦਾ ਤੂੰ ਛੱਡ ਸਕਦਾ, ਤੂੰ ਸ਼ਾਇਦ ਡਿਨਾਈ ਕਰਦਾ, ਫਿਰ ਮੈਂ ਮੰਨਦਾ ਹਾਂ, ਪਰ ਹੁਣ ਹੁਣ ਤੂੰ ਪੁੱਛ ਰਿਹਾ ਦਾ ਮਤਲਬ ਪੋਸਿਬਿਲਿਟੀ ਬਹੁਤ ਹੈ। ਅੱਖਾਂ 'ਚ ਪਾਣੀ ਆ ਗਿਆ। ਮੈਂ ਦੋਨੋਂ ਹੱਥ ਆਪਣੇ ਹੱਥ 'ਚ ਫੜ ਕੇ ਮੈਂ ਕਿਹਾ, ਸੱਜਣਾ, ਅੱਜ ਤੋਂ ਸ਼ੁਰੂ ਕਰਦੇ ਹਾਂ ਆਪਾਂ। ਦੋ ਦਿਨ ਤੋਂ ਸ਼ੁਰੂ ਕਰੀਏ, ਤਿੰਨ ਦਿਨ ਤੋਂ, ਚਾਰ ਦਿਨ ਤੋਂ, ਉਹਨੇ ਦਿਨਾਂ ਬਾਅਦ ਫਿਰ ਮਿਲਦੇ ਹਾਂ। ਉਹਨੇ ਦਿਨ ਨਹੀਂ ਪੀਂਦੇ। ਵੀਕ ਤੋਂ ਗੱਲ ਸ਼ੁਰੂ ਹੋਈ, ਮਹੀਨਿਆਂ ਤੇ ਆ ਗਈ।
ਇਹ ਦੇਖੋ, ਮਨੁੱਖ ਆਪਣੀ ਜ਼ਾਤ ਕਰਕੇ ਨਾ ਖਾਕੀ ਏ ਨਾ ਨੂਰੀ ਏ, ਨਾ ਤੇ ਨਿਰੀ ਮਿੱਟੀ ਜੇ, ਨਾ ਇਹ ਨਿਰਾ ਨੂਰ ਹੈ। ਇਸ ਨੂੰ ਜਿਹੋ ਜੀ ਰਿਫਲੈਕਸ਼ਨ ਦਿਓਗੇ ਉਵੇਂ ਹੋ ਜਾਏਗਾ। ਜੇ ਇਸ ਨੂੰ ਕਹੋ ਤੂੰ ਮਿੱਟੀ ਹੈ, ਇਹਨੂੰ ਕਹੋ ਕਿ you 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 don't have any quality, you are worse than you can say dirt, dirt, the worse than dust, worse than actually you can say uh, ਜਿਹੜਾ ਉਸ ਰੂਪ ਦੇ ਤੁਸੀਂ ਕਹੋ ਕਿ ਮੈਨਿਊਰ, then then person ਕਰਦੀ ਹੈ। ਸਿੱਖੀ ਇਹ ਕਹਿੰਦੀ ਹੈ ਤੈਨੂੰ ਦੂਜਾ ਕੌਣ ਹੁੰਦਾ ਡਿਸਾਈਡ ਕਰਕੇ ਦੱਸਣ ਵਾਲਾ? ਬਾਬਾ ਫਰੀਦ ਜੀ ਅੱਜ ਅੱਲਾਹ ਕਰਦਾ ਸਾਰ। ਆ ਬੱਚੀਆਂ ਹੁਣੇ ਵਾਜਾ ਵਜਾ ਰਹੀਆਂ ਸੀ ਨਾ, ਕੀਰਤਨ ਕਰ ਰਹੀ ਸੀ, ਬੜਾ ਪਿਆਰਾ। ਤੇ ਹੁਣ ਵਾਜਾ ਜਿਵੇਂ ਕਿਸੇ ਨੇ ਹੱਥ ਰੱਖਣਾ ਉਵੇਂ ਦੀਆਂ ਨਾ ਸੁਰਾਂ ਦੇ ਵਿੱਚੋਂ ਆਵਾਜ਼ਾਂ ਆਉਣੀਆਂ ਨੇ, ਉਵੇਂ ਦੀ ਉਹ ਸੰਗੀਤ ਪੈਦਾ ਹੋਣਾ ਹੈ। ਫਿਰ ਤੇ ਸਾਜ਼ ਹੈ, ਬੰਦਾ ਕਾਹਦਾ ਤੂੰ? ਦੁਨੀਆ ਕਿਉਂ ਚਲਾਏ ਤੈਨੂੰ, ਸੰਸਾਰ ਕਿਉਂ ਚਲਾਏ? ਉਹ ਪਿਓਰ, ਉਹ ਬਿਲਕੁਲ ਜਿਹੜਾ ਵਾਜਬ ਯੂਨੀਵਰਸਲ, ਉਹ ਕਿੱਥੋਂ ਆਵੇ? ਉਹ ਗੁਰੂ ਸਿਖਾਉਂਦਾ। ਤੂੰ ਤੂੰ ਫਿਰ ਮਿੱਟੀ ਨਾ ਰਹਿੰਦਾ, ਤੂੰ ਨੂਰ ਹੋ ਜਾਂਦਾ, ਪ੍ਰਕਾਸ਼ ਹੋ ਜਾਂਦਾ, ਬਿਲਕੁਲ ਡਿਵਾਈਨ ਇਨਲਾਈਟਡ ਹੋ ਜਾਂਦਾ। ਫਿਰ ਉੱਥੇ ਜਾ ਕੇ ਬੰਦੇ ਨੂੰ ਇਹ ਕਿਹਾ ਜਾਏ ਇਹ ਤੇ ਬੰਦਾ ਆ। ਦਾਨਾ ਇਨਸਾਨ ਉਹਦਾ ਵਿਹਾਰ ਦੇਖਦਾ, ਕਹਿੰਦਾ ਬੰਦਾ ਕਾਹਦਾ, ਰੱਬ ਆ। ਹੁਣ ਇਹ ਨੂਰ ਹੋ ਗਿਆ। ਕੋਈ ਕਹਿੰਦਾ ਇਹ ਇਨਸਾਨ ਹੈ, ਕਹਿੰਦਾ ਇਨਸਾਨ ਕਾਹਦਾ ਭਰਾ? ਕਾਂ ਕਹਿੰਦਾ ਕਾਂ ਕਾਹਦਾ, ਹੰਸ ਹੈ, ਕਾਂ ਤੋਂ ਵੀ ਅੱਗੇ ਹੈ। ਇਹ ਤੂੰ ਕਿਸ ਤਕ ਤਕੜੀ ਚ ਇਸ ਨੂੰ ਪਾ ਕੇ ਤੋਲੇਂਗਾ? ਹੁਣ ਆ ਜਾਓ ਇਸ ਬਚਨ ਦੇ ਉੱਤੇ। ਗੁਰੂ ਮਹਾਰਾਜ ਕਹਿੰਦੇ ਪਿਰਮ ਪਦਾਰਥ, ਪਿਰਮ ਵਾਹਿਗੁਰੂ, ਪਿਰਮ ਨੂੰ ਕਿਹਾ ਗਿਆ ਹੈ ਪਦਾਰਥ, ਜਿਹੜਾ ਇੱਕ ਐਸਾ ਕੰਪੋਨੈਂਟ ਜਿਹੜਾ ਗੁਰੂ ਮਤਲਬ ਲੋਅਰ ਲੈਵਲ ਦੀ ਅਵਸਥਾ ਆ। ਪਸ਼ੂ ਨੂੰ ਤੁਸੀਂ ਮਤਲਬ ਉਹਨੂੰ ਕਹਿੰਦੇ ਨੇ ਵੀ ਕੈਰਟ ਦਿਖਾ ਕੇ ਲਾਲਚ ਦੇ ਕੇ ਖਾਣ ਦਾ ਜਿੱਥੇ ਮਰਜ਼ੀ ਲੈ ਜਾਓ। ਅੱਛਾ, ਬੰਦਾ ਵੀ ਐਵੇਂ ਦਾ ਹੀ ਹੋਏ ਜੇ, ਬੰਦੇ ਨੂੰ ਖਾਣ ਦੇ ਲਾਲਚ ਚ ਪਾ ਕੇ ਤੁਸੀਂ ਜੋ ਮਰਜ਼ੀ ਇਹਨੂੰ ਖਵਾ ਦਿਓ, ਫਿਰ ਪਸ਼ੂ ਤੇ ਬੰਦੇ 'ਚ ਕੀ ਫਰਕ ਰਹਿ ਗਿਆ? ਬੰਦੇ ਤੇ ਸੈਲਫ ਕੰਟਰੋਲ ਹੋਣਾ ਚਾਹੀਦਾ। ਸਾਡੀ ਰਹਿਣੀ ਰਹਿਤ ਵਿੱਚ ਪਹਿਲੀ ਮੁਸ਼ਕਲ ਕੀ ਆ ਰਹੀ ਹੈ? ਬੰਦੇ ਦਾ ਖਾਣ ਤੇ ਕੰਟਰੋਲ ਕੋਈ ਨਹੀਂ ਜੀ। ਉਸ ਨੂੰ ਇਹ ਅਹਿਸਾਸ ਹੀ ਨਹੀਂ ਕਿ ਮੈਂ ਖਾਣ ਲਈ ਜਿਉ ਰਿਹਾ ਕਿ ਜਿਉਣ ਲਈ ਖਾਣਾ ਆ, ਮੇਰਾ ਖਾਣਾ ਕਿਵੇਂ ਦਾ ਹੋਏ। ਅੱਜ ਧਰਤੀ ਤੇ ਜਿੰਨੀਆਂ ਵੱਡੀਆਂ ਅਲਾਮਤਾਂ ਨੇ, ਫਿਜ਼ੀਕਲ ਸਾਈਡ ਤੋਂ ਮੈਂਟਲ ਸਾਈਡ ਤੱਕ ਆ ਜਾਓ, ਮੋਸਟਲੀ ਫੂਡ ਰਿਲੇਟਡ ਨੇ। ਇੱਕ ਚੀਜ਼ ਆ ਜਾਓ, ਦੂਸਰੀ ਚੀਜ਼ ਹੁਣ ਉਹਦੇ ਵਿੱਚ ਇਹ ਹੈ, ਸਵਾਦ ਸਿਰਫ ਖਾਣ ਦਾ ਨਹੀਂਗਾ, ਸਵਾਦ ਵੇਖਣ ਦਾ ਵੀ ਏ, ਸੁਣਨ ਦਾ ਵੀ ਏ, ਪਾਣ ਦਾ ਵੀ ਏ, ਭੋਗਣ ਦਾ ਵੀ ਏ, ਇਹ ਸਾਰਾ ਹੈ। ਅੱਛਾ, ਕਮਾਲ ਇਹ ਹੈ ਬੰਦਾ ਇਹਦੇ ਤੋਂ ਪਾਰ ਦਾ ਸਵਾਦ ਵੀ ਵੇਖ ਸਕਦਾ। ਜਿਹੜਾ ਉਹ ਪਾਰ ਦਾ ਸਵਾਦ ਆ, ਉਹ ਸਵਾਦ ਰੂਹਾਨੀ ਹੈ, ਅਧਿਆਤਮੀ ਹੈ।
ਅਮੂਮਨ ਜਿਸ ਦੁਨੀਆ 'ਚ ਅੱਜ ਆ, ਇੱਥੇ ਬੰਦਾ ਉਹ ਭੁੱਲ ਹੀ ਗਿਆ, ਉਹਨੂੰ ਆਈਡੀਆ ਹੀ ਕੋਈ ਨਹੀਂ। ਮੈਂ ਫਿਰ ਬੇਨਤੀ ਕਰ ਦਿੰਨਾ, ਅੰਦਾਜ਼ਾ ਲਾਓ, ਬੰਦੇ ਨੂੰ ਖਾ ਕੇ ਖੁਸ਼ੀ ਮਿਲਦੀ ਹੈ ਨਾ, ਮਿੱਠਾ ਸਲੂਣਾ ਮਨ ਭਾਉਂਦਾ, ਠੀਕ ਹੈ। ਇਹ ਸੋਚੋ, ਜਿਹਨੂੰ ਖਾ ਕੇ ਖੁਸ਼ੀ ਮਿਲਦੀ ਹੈ, ਇੱਕ ਦਿਨ ਉਹਦਾ ਜਿਹੜਾ ਉਹਦਾ ਇੰਟੈਲੈਕਚੁਅਲ ਇਸ ਲੈਵਲ ਤੇ ਇੰਟੈਲੈਕਟ ਡਿਵੈਲਪ ਹੋ ਜਾਏ ਕਿ ਉਹਨੂੰ ਕਿਸੇ ਨੂੰ ਖਵਾ ਕੇ ਖੁਸ਼ੀ ਮਿਲੇ। ਮਿਲਦੀ ਹੈ। ਮਾਂ ਨੂੰ ਜਿੰਨੀ ਖੁਸ਼ੀ ਬੱਚੇ ਨੂੰ ਖਵਾ ਕੇ ਮਿਲਦੀ, ਉਨੀ ਆਪ ਖਾ ਕੇ ਨਹੀਂ ਮਿਲਦੀ, ਲਿਟਰਲੀ ਤੌਰ ਤੇ। ਸੰਕਲਪ ਨਿਕਲਦਾ। ਸਾਡੇ ਘਰ ਬੜੀ ਬੜੀਆਂ ਐਸੀਆਂ ਹਸਤੀਆਂ ਨੇ। ਜੇ ਕਦੀ ਤੁਹਾਨੂੰ ਥੋੜਾ ਬਹੁਤਾ ਪੜਨ ਦਾ ਚਾਅ ਹੋਏ ਜਾਂ ਕਿਤੇ ਮੌਕਾ ਬਣੇ, ਜੇ ਤੁਸੀਂ ਆਪਣੇ ਸੋਸ਼ਲ ਮੀਡੀਆ ਤੋਂ ਰੀਲ ਵਾਚ ਕਰਨ ਤੋਂ ਕੋਈ ਟਾਈਮ ਸਪੇਅਰ ਕਰ ਸਕੋ, ਹੈ ਨਾ, ਤੇ ਹੈ ਤੇ ਹਾਰਡ ਆ, ਪਰ ਚਲੋ ਫਿਰ ਵੀ ਜੇ ਬੰਦਾ ਐਫਰਟ ਕਰੇ, ਹੋ ਸਕਦਾ ਬਾਤ ਬਣ ਆਵੇ। ਤੇ ਫਿਰ ਫਿਰ ਇੱਕ ਸ਼ਖਸ ਹੈ, ਉਹਦਾ ਨਾਮ ਹੈ ਭਗਤ ਪੂਰਨ ਸਿੰਘ। ਕਦੀ ਪੜ੍ਹ ਕੇ ਦੇਖਿਆ ਜੀ। ਮਤਲਬ ਇਹ ਕਿਸੇ ਦੀ ਸੇਵਾ ਕਰਕੇ ਖੁਸ਼ੀ ਕੀ ਹੁੰਦੀ ਹੈ, ਉਹਨੂੰ ਪੁੱਛਿਆ। ਅਮੂਮਨ ਸਾਨੂੰ ਇਮੋਸ਼ਨਸ ਆਪਣੇ ਜਿਹੜੇ ਨੇ ਨਾ, ਉਹਨਾਂ ਨੂੰ ਕਹਿ ਲਓ ਕਿ ਹੈਂਡਲ ਕਰਨਾ ਨਹੀਂ ਆਉਂਦਾ। ਅਸੀਂ ਇਮੋਸ਼ਨਸ ਨੂੰ ਆਈਦਰ ਬਹੁਤ ਚਾਰਜ ਹੋ ਜਾਂਦੇ ਆ, ਡਰਾਈ ਹੋ ਜਾਂਦੇ ਆ, ਅਸੀਂ ਉਹਨਾਂ ਨੂੰ ਬੈਲੈਂਸ ਨਹੀਂ ਕਰ ਪਾਉਂਦੇ। ਜੇ ਸਿੱਖਣਾ ਹੋਏ ਨਾ, ਭਗਤ ਪੂਰਨ ਸਿੰਘ ਨੂੰ ਪੜ੍ਹਿਆ। ਕਿਸੇ ਦਿਨ ਮੈਂ ਜ਼ਿਕਰ ਕਰਾਂਗਾ ਉਹਨਾਂ ਦੇ ਕੁਝ, ਹਾਲਾਂਕਿ ਬਹੁਤ ਐਸੇ ਪ੍ਰਸੰਗ ਨੇ। ਇੱਕ ਐਸਾ ਸ਼ਖਸ ਜਿਹੜਾ ਲੋਕੀ ਮਨੁੱਖਾਂ ਦੇ ਦੁੱਖਾਂ ਨੂੰ ਵੇਖ ਕੇ ਨਹੀਂ ਰੋ ਸਕਦੇ। ਆਪਣੇ ਪਰਸਨਲ ਦੁੱਖ ਨੂੰ ਬੰਦਾ ਰੋਂਦਾ, ਪਰਸਨਲ ਲਾਲਚ ਨੂੰ ਰੋਂਦਾ। ਆਲੇ ਦੁਆਲੇ ਦੇ ਦੁੱਖ ਨੂੰ ਵੇਖ ਕੇ ਬੰਦੇ ਨੂੰ ਰੋਣ ਆਵੇ ਤੇ ਫਿਰ ਫਿਰ ਤੇ ਮਨੁੱਖ ਹੋ ਜਾਏ। ਉਹ ਸ਼ਖਸ ਹੈ ਜਿਹੜਾ ਪਸ਼ੂਆਂ ਨੂੰ ਦੁਖੀ ਵੇਖ ਕੇ ਵੀ ਰੋ ਲੈਂਦਾ ਸੀਗਾ, ਦਰਖਤਾਂ ਨੂੰ ਵੀ ਰੋ ਲੈਂਦਾ ਸੀਗਾ। ਐਸੀ ਭਗਤ ਪੂਰਨ ਸਿੰਘ ਹਸਤੀ। ਸੋ ਇਹ ਹੈ ਜਿਹਨੂੰ ਉਸ ਕਿਸਮ ਦਾ ਸਵਾਦ ਆ ਜਾਏ, ਇਹ ਪਿਰਮ ਪਦਾਰਥ ਹੈ ਜੀ। ਇੱਕ ਐਸਾ ਸਵਾਦ, ਇੱਕ ਐਸਾ ਟੇਸਟ, ਇੱਕ ਐਸਾ ਅੰਦਰ ਕਹਿ ਲੋ ਜੀਵਨ ਦਾ ਅਸਲ ਸਬਸਟੈਂਸ ਮੰਨਣ ਦੀ ਜਾਂਚ ਆ ਗਈ, ਐਸੇ ਕੰਪੋਨੈਂਟ ਨਾਲ ਅੰਗੇਜ ਹੋਣਾ ਆ ਗਿਆ ਜਿਹਦੇ ਬਾਬਤ ਆਮ ਹਾਲਤਾਂ 'ਚ ਬੰਦੇ ਨੂੰ ਕੋਈ ਅੰਡਰਸਟੈਂਡਿੰਗ ਨਹੀਂ ਹੈ। ਗੁਰੂ ਮਹਾਰਾਜ ਬਿਆਨ ਕਰਦੇ, ਗੁਰੂ ਉਹ ਸਿਖਾ ਦਿੰਦਾ, ਪਿਰਮ ਪਦਾਰਥ ਮੰਨ ਲੈ, ਪਰ ਇਹ ਗੱਲ ਮੰਨਣ ਨਾਲ ਆਉਂਦੀ ਹੈ। ਧੰਨ ਸਵਾਰਨ ਹਾਰ। ਹੁਣ ਜ਼ਿਕਰ ਆਇਆ, ਹੁਕਮ ਪਛਾਣੈ ਉਜਲਾ ਸਿਰ ਕਾਸਟ ਲੋਹਾ ਪਾਰ। ਹੁਕਮ ਪਛਾਣੈ ਹੋਈ ਸਾਡੀਆਂ ਮੁੱਖ ਰੂਪ ਵਿੱਚ ਕੈਟਾਗਰੀਜ਼ ਮੰਨੀਆਂ ਜਾਂਦੀਆਂ ਨੇ। ਤੇ ਮਨਮੁਖ ਦੇ ਨਾਲ ਚਲਾਉਣਾ ਚਾਹੁੰਦਾ, ਉਹ ਸਾਰੀ ਐਨਰਜੀ ਉਵੇਂ ਉਹਨੂੰ ਚਲਾਉਣ ਵਾਸਤੇ ਜਾਏ, ਇਸ ਤਰ੍ਹਾਂ ਚਲਾਇਆ ਜਾਏ, ਉਹਦੇ ਮਨ ਨੂੰ ਠੋਕਰ ਲੱਗਦੀ, ਉਹ ਮਨ ਕਰਕੇ ਟਕਰਾਅ ਚ ਆ ਜਾਂਦੇ। ਉਹ ਕਹਿ ਰਹੇ ਹੁੰਦੇ ਨੇ, "How can you control me? I am I am actually I will make my own." ਇੱਕ ਛੋਟਾ ਜਿਹਾ ਬੱਚਾ ਕਿਤੇ ਬਾਜ਼ਾਰ ਦੇ ਵਿੱਚ ਦੂਰ ਕਿਤੇ ਭੀੜ ਭੜੱਕੇ ਵਾਲੇ ਉਸੇ ਇੱਕ ਕਾਰਨਰ ਦੇ ਮਾਂ-ਬਾਪ ਜਾਂ ਕੋਈ ਘਰ ਦਾ ਮੈਂਬਰ ਵੀ ਹੋਣਾ ਆਲੇ ਦੁਆਲੇ ਕੋਈ ਨਹੀਂ ਦਿਸਿਆ ਉਸ ਨੂੰ। ਉਹਨੇ ਕਿਹਾ ਕੋਈ ਨਹੀਂ, ਇਕੱਲਾ ਹੀ ਖੜਾ ਹੈ, ਤੇ ਥੋੜਾ ਡੌਰ ਭੋਰ ਜਿਹਾ ਵੀ ਹੋਇਆ, ਘਬਰਾਇਆ ਹੋਇਆ। ਉਹ ਕੋਲ ਗਿਆ ਤੇ ਜਾ ਕੇ ਪੁੱਛਦਾ।
ਕਹਿੰਦੇ ਇੱਥੇ ਕਿਵੇਂ ਆਇਆ? ਕਹਿੰਦਾ ਜੀ ਮੈਂ ਘਰ ਛੱਡ ਆਇਆ। ਕਹਿੰਦਾ ਵੀ ਘਰ ਮੈਂ ਮੈਂ ਜਿਹੜਾ ਘਰ ਛੱਡ ਦਿੱਤਾ, ਆਪਾਂ ਬਸ ਛੱਡਤਾ, ਆਪਾਂ ਘਰ ਛੱਡ ਆਏ। ਕਹਿੰਦੇ ਠੀਕ ਹੈ। ਕਹਿੰਦੇ ਇੱਥੇ ਕਿਉਂ ਖੜਾ ਹੈ? ਕਹਿਣ ਲੱਗਾ ਇੱਥੇ ਇਸ ਕਰਕੇ ਖੜਾ ਕਿ ਮਾਂ ਨੇ ਕਿਹਾ। ਸੋ ਇਨ ਏ ਵੇ ਕਿ ਬੰਦੇ ਤੂੰ ਸਿਆਣਾ ਕਿ ਲੈਵਲ ਤੇ ਐਕਸਪਰਟ ਨਹੀਂ ਹੋ ਸਕਦੇ। ਇਸ ਤਰ੍ਹਾਂ ਮੰਨ ਕੇ ਚੱਲੋ ਜਿਵੇਂ ਅਸੀਂ ਗੁਰੂ ਦੀ ਬਾਤ ਕਰਦੇ ਹਾਂ, ਜ਼ਿੰਦਗੀ ਦੇ ਉਹਨਾਂ ਰੂਪਾਂ ਦੇ ਵਿੱਚ ਜਿਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦ્વੈਖ, ਤ੍ਰਿਸ਼ਨਾ, ਇਹ ਸਾਰੀਆਂ ਚੀਜ਼ਾਂ ਲਪਟਾਂ ਮਾਰ ਰਹੀਆਂ ਨੇ ਜ਼ੋਰ ਲਾ ਲਾ ਕੇ, ਉੱਥੋਂ ਕਿਵੇਂ ਬਚੇ? ਗੁਰੂ ਬਚਾਏ। ਗੁਰੂ ਕਿਵੇਂ ਬਚਾਏ? ਗੁਰੂ ਦਾ ਹੁਕਮ ਮੰਨਿਆ। ਬੰਦਾ ਕਹਿੰਦਾ ਮੈਂ ਬਚਣਾ ਤੇ ਚਾਹੁੰਦਾ ਉਹਨਾਂ ਤੋਂ, ਪਰ ਆਪਣੀ ਚਲਾਕੀ ਨਾਲ, ਗੁਰੂ ਦੇ ਹੁਕਮ ਨਾਲ ਨਹੀਂ। ਮਹਾਰਾਜ ਕਹਿੰਦੇ ਨਾ ਬਚ ਪਾਏਗਾ, ਇੱਥੇ ਗੁਰੂ ਕਾ ਹੁਕਮ ਬਚਾਏਗਾ, ਗੁਰੂ ਤੈਨੂੰ ਸ਼ੀਲਡ ਕਰੇਗਾ। ਇੱਥੇ ਗੁਰੂ ਦੀ ਬਾਤ ਮੰਨਿਆ ਹੀ ਅੱਗੇ ਵਧਿਆ ਜਾ ਸਕਦਾ ਹੈ। ਬਚਨ ਆਇਆ ਮਹਾਰਾਜ ਕੇ ਹੁਕਮ ਪਛਾਣੈ, ਗੁਰੂ ਦੇ ਹੁਕਮ ਨੂੰ ਪਛਾਣ ਲਵੇ, ਉਜਲਾ ਉਹ ਕਾਂ ਤੋਂ ਹੰਸ ਹੋ ਜਾਏ, ਉਜਲ ਹੋ ਜਾਏ ਉਸ ਰੂਪ ਦੇ ਵਿੱਚ। ਕਿਆ ਕਾਸਟ ਲੋਹਾ ਪਾਰ, ਕਾਸਟ ਲੋਹਾ ਪਾਰ, ਕਾਸਟ ਕਹਿੰਦੇ ਲੱਕੜ ਨੂੰ। ਲੋਹਾ ਆਪਣੇ ਹੰਕਾਰ ਚ ਤੁਰਿਆ ਰਹੇ ਕਿ ਮੈਂ ਤੇ ਬੜੀ ਵਾਜਬ ਧਾਤ ਆ, ਬੜਾ ਸਟਰੋਂਗ ਆ, ਬੜਾ ਮੇਰਾ ਮਜ਼ਬੂਤ ਆ, ਲੱਕੜ ਤੇ ਕੁਝ ਵੀ ਨਹੀਂ ਮੇਰੇ ਮੁਕਾਬਲੇ। ਪਰ ਜੇ ਕਿਤੇ ਹਲੀਮੀ ਚ ਆ ਜੇ, ਨਿਮਰਤਾ ਚ ਆ ਜੇ, ਲੱਕੜ ਦਾ ਸਹਾਰਾ ਲੈ ਲਵੇ, ਕਹਿੰਦੇ ਲੋਹਾ ਵੀ ਪਾਣੀ ਤੋਂ ਪਾਰ ਹੋ ਜਾਂਦਾ। ਪਰ ਹਾਂ, ਆਪਣੇ ਆਪੇ ਨੂੰ ਲੱਕੜ ਦੇ ਨਾਲ ਐਸੋਸੀਏਟ ਕਰਨਾ ਪਏਗਾ, ਉਹਦਾ ਸਹਾਰਾ ਲੱਭਣਾ ਪਏਗਾ। ਅਮੂਮਨ ਹੁੰਦਾ, ਮੈਨੂੰ ਸਾਲਾਂ ਦੇ ਸਾਲ ਹੋ ਗਏ ਗੁਰਮਤਿ ਪ੍ਰਚਾਰ ਦੇ ਖੇਤਰ ਦੇ ਵਿੱਚ ਇਸ ਤਰੀਕੇ ਦੇ ਨਾਲ, ਤੇ ਮੈਂ ਦੇਖਦਾ ਆ ਜਦੋਂ ਕੋਈ ਬੰਦਾ ਚਾਰ ਜਮਾਤਾਂ ਪੜ੍ਹ ਜਾਏ ਤੇ ਉਹਨੂੰ ਕੁਝ ਅਸੀਂ ਇਸ ਤਰੀਕੇ ਦੇ ਨਾਲ ਸਪਿਰਚੁਅਲ ਸਾਈਡ ਤੋਂ ਗੱਲ ਕਰੀਏ ਨਾ, ਤੇ ਉਹ ਕਹਿੰਦਾ you know I know more than you, ਮੈਂ ਤੇਰੇ ਤੋਂ ਜ਼ਿਆਦਾ ਜਾਣਦਾ ਹਾਂ, ਤੈਨੂੰ ਕੀ ਪਤਾ ਹੈ? ਅੱਛਾ ਜਾਣਦਾ ਹੋਏਗਾ ਭਾਈ, ਤੂੰ ਪੜ੍ਹੀ ਹੋਏਗੀ chemistry, physics, math, business, accounting ਜਾਂ ਕੰਪਿਊਟਰ ਜਾਂ ਕੋਈ technology, anything like that, but how about your own actually psyche? Are you able to understand your own self? ਆਪਣੇ ਮਨ ਨੂੰ ਪੜ੍ਹ ਕੇ ਵੇਖ ਮਾੜਾ ਜਿਹਾ, ਉਤਾਰੇਗਾ ਆਪਣੇ ਅੰਦਰ ਦੇ ਭਾਵਾਂ ਨੂੰ ਕਿਸ ਰੂਪ ਵਿੱਚ ਅੰਦਰ ਚੱਲ ਰਹੇ। ਭਲਿਆ ਇਹ ਜੀਵਨ ਦੀਆਂ ਬੜੀਆਂ ਵਿਧਾਵਾਂ ਨੇ, ਸਭ ਤੋਂ ਔਖੀ ਵਿਧਾ ਇਹ ਹੈ ਆਪਣੇ ਆਪੇ ਨੂੰ ਚੀਨਣਾ ਤੇ ਪਹਿਚਾਨਣਾ। ਇਹ ਗੁਰੂ ਸਿਖਾਉਂਦਾ ਹੈ। ਗੁਰੂ ਸਾਨੂੰ ਸਾਡੇ ਅੰਦਰ ਦੀ ਜਿਹੜੀ ਪ੍ਰਵਿਰਤੀ ਹੈ ਜਿਹਦੇ ਵਿੱਚ ਹੀ ਕੂੜ ਪਿਆ ਹੈ, ਇਹ ਫਿਰ ਚੇਤੇ ਰੱਖਿਆ ਜੇ। ਅਸੀਂ ਅਮੂਮਨ ਇਹ ਸੋਚਦੇ ਹਾਂ, ਸਪੋਜ਼ ਇੱਕ ਬੰਦਾ ਨੌਕਰੀ ਕਰਦਾ, ਉਹ ਕਹਿੰਦਾ ਬਿਜ਼ਨਸ ਵਾਲਾ ਬੜਾ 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 ਸੁਖੀ ਹੈ, ਬੜਾ ਖੁਸ਼ ਹੈ ਭਾਈ। ਅੱਛਾ ਬਿਜ਼ਨਸ ਵਾਲੇ ਨੂੰ ਪੁੱਛ ਕੇ ਵੇਖ ਲੈ, ਉਹ ਕਹਿੰਦਾ ਭਰਾਵਾ ਮੈਂ ਬਹੁਤ ਦੁਖੀ ਹਾਂ, ਇਹ ਨਾਈਨ ਟੂ ਫਾਈਵ ਵਾਲੇ ਵਧੀਆ ਨੇ, ਆਪਣਾ ਆ ਗਏ ਤੇ ਕਰਕੇ ਆ ਗਏ ਇਸ ਤਰੀਕੇ ਨਾਲ। ਅੱਛਾ ਮੈਨੂੰ ਕਈ ਵਾਰ ਸਾਨੂੰ ਇਹ ਲੱਗਦਾ ਮੈਂ ਨਾ because I am earning only five thousand dollar per month actually bi-weekly, that's why I'm not that much happy. People who are earning more than that, they are so happy. ਜਾ ਕੇ ਪੁੱਛਿਆ ਉਹਨਾਂ ਨੂੰ, How happy are they? ਤੈਨੂੰ ਅਹਿਸਾਸ ਹੋਏਗਾ। ਇੱਕ ਬੰਦਾ ਆ, ਅਮੂਮਨ ਹੁੰਦਾ, ਮੈਂ ਯੰਗ ਬੱਚਿਆਂ ਨੂੰ ਇੱਥੇ ਦੇਖਦਾ ਸੀ ਬੜੇ ਸਾਲ। ਇੱਥੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਇਹਨਾਂ ਦੀਆਂ ਕੁਝ ਮੁਸ਼ਕਲਾਂ ਦੇ ਬਾਬਤ ਕੁਝ ਅਸੀਂ ਰਿਸਰਚ ਕੰਡਕਟ ਕੀਤੀ ਸੀ, ਇਨਫੋਰਮੇਸ਼ਨ ਵਗੈਰਾ ਕਲੈਕਟ ਕਰਕੇ ਉਹਦੇ ਬੇਸ ਕੁਝ ਪ੍ਰੈਜੈਂਟੇਸ਼ਨਸ ਵਗੈਰਾ ਤਿਆਰ ਕਰਕੇ ਇਹਨਾਂ ਨੂੰ ਦੇਣੀਆਂ ਸ਼ੁਰੂ ਕੀਤੀਆਂ, ਜਦੋਂ ਸ਼ੁਰੂ ਸ਼ੁਰੂ ਚ ਮੁਸ਼ਕਲ ਬਣੀ। ਹਾਲਾਂਕਿ ਮੁਸ਼ਕਲ ਤਾਂ ਅਜੇ ਵੀ ਉਸ ਲੈਵਲ ਤੇ ਨਹੀਂ ਘਟੀ, ਪਰ ਉਹਦੇ ਚ ਅਸੀਂ ਦੇਖਿਆ ਕਿ ਉਹਨਾਂ ਨੂੰ ਅਮੂਮਨ ਇਹ ਲੱਗਦਾ ਹੁੰਦਾ ਕਿ ਅਸੀਂ ਨਾ ਨਵੇਂ ਆਏ ਆ, ਸਾਡੇ ਕੋਲ ਪੀਆਰ ਨਹੀਂ, ਸਾਡੇ ਕੋਲ ਸਟੇਟਸ ਨਹੀਂ, ਇਸ ਕਰਕੇ ਅਸੀਂ ਬੜੇ ਦੁਖੀ ਆ। ਮੈਂ ਕਿਹਾ ਐਸੀ ਕੋਈ ਗੱਲ ਨਹੀਂ ਹੈ। ਜਿਨ੍ਹਾਂ ਦੀ ਪੀਆਰ ਹੋਈ ਹੈ, ਉਹਨਾਂ ਨੂੰ ਪੁੱਛ ਲਓ ਜਾ ਕੇ ਕਿੰਨੇ ਕੁ ਸੁਖੀ ਨੇ ਉਹ। Actually talk to them. ਇਹ ਸਿਰਫ ਭੁਲੇਖਾ ਹੀ ਹੈ। ਇਹ ਬੰਦੇ ਨੂੰ ਲੱਗ ਰਿਹਾ ਹੈ, ਜਿਹਨੂੰ ਅਸੀਂ ਇੱਕ ਮਿਰਾਜ ਹੁੰਦੀ ਨਾ, ਜਿਵੇਂ ਰੈਂਟਲ ਪਲੇਸ ਤੇ ਰਹਿ ਰਿਹਾ, ਉਹ ਕਹਿੰਦਾ, you know I am actually living in rental place, that's why. ਉਹ who are the landlord, they are the happy. ਜਾ ਕੇ ਪੁੱਛ ਲਾ ਉਹਨਾਂ ਨੂੰ, how happy are they? ਚੱਲ ਰਿਹਾ। ਸਾਨੂੰ ਲੱਗਦਾ, ਮਹਾਰਾਜ ਬਿਆਨ ਕਰਦੇ, ਸ੍ਰਿਸ਼ਟੀ ਦਾ ਦੂਜਾ ਬੰਦਾ ਤੇ ਨਾ ਦੁਖੀ ਹੈ ਹੀ ਨਹੀਂਗਾ। ਮਤਲਬ ਇਹ ਐਵੇਂ ਮੱਛੀ ਨਹੀਂ ਤੜਪਦੀ ਜਿਸ ਰੂਪ ਦੇ ਵਿੱਚ ਤਰਲੋ ਮੱਛੀ ਹੋਈ ਹੋ ਰਿਹਾ ਉਸ ਰੂਪ ਦੇ ਅੰਦਰ। ਐਵੇਂ ਕਿਵੇਂ ਹੋਏ? ਧਰਤੀ ਦੇ ਉੱਤੇ ਹੁਕਮ ਦੀ ਪਾਲਣਾ ਹੁੰਦੀ ਏ, ਨਿਯਮਾਂ ਦੀ ਪਾਲਣਾ ਚੱਲਣਾ ਚਾਹੀਦਾ ਹੈ। ਕੁੱਜੇ ਝਾਤੀ ਪਾਉਣਾ ਚਾਹੁੰਦਾ, ਕਿਵੇਂ ਪੈ ਜੇ? ਇਹ ਬਾਲ ਹਠ ਆ, ਇਹ ਹਠੀ ਮਨ ਇਸੇ ਰੂਪ ਵਿੱਚ ਸੋਚਦਾ। ਮਹਾਰਾਜ ਵੀ ਆਪਣੇ ਆਪੇ ਨੂੰ ਹਲੀਮੀ, ਨਿਮਰਤਾ, ਜਿਹੜਾ ਕਹਿੰਦੇ ਨੇ ਬੰਦੇ ਨੂੰ ਹੰਕਾਰ ਦੀਆਂ ਟੀਸੀਆਂ ਤੇ ਨਹੀਂ ਚੜਨਾ ਚਾਹੀਦਾ, ਪਤਾ ਨਹੀਂ ਕਦੋਂ ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਏ। ਲੋਹਾ ਮੇਰੇ ਸਾਹਮਣੇ ਕੀ ਏ, ਪਰ ਜਿੱਦਣ ਲੋਹੇ ਨੇ ਪਾਣੀ ਤੋਂ ਪਾਰ ਪੈਣਾ ਤਾਂ ਕਰ ਦੇਣਾ। ਉਹ ਬਿਆਨ ਕਰਦੇ, ਉਹਨਾਂ ਮਿਸਾਲ ਤੇ ਦਿੱਤੀ ਬੜੇ ਸੁੰਦਰ ਢੰਗ ਦੇ ਨਾਲ। ਸਿਰ ਚੜਿਆ ਭੱਜੇ ਲੋਹੇ ਜੜਿਆ ਬੋਹਿਤਾ ਭਾਰ ਪਰ ਭਾਰ ਪਰੇ ਨਾ ਤੱਜੈ। ਕਹਿਣ ਲੱਗੇ ਅਗਰੈ ਡੋਬੈ ਜਾਣ ਕੈ ਨਿਰਮੋਲਕ ਧੱਜੈ। ਉਹਨਾਂ ਨੇ ਅਗਰ ਚੰਦਨ ਨੂੰ ਕਹਿੰਦੇ, ਪਰ ਜਿਹੜੀ ਮਿਸਾਲ ਸ਼ੁਰੂ ਕੀਤੀ ਉਹ ਬਾਤ ਇੱਥੋਂ ਕੀਤੀ। ਕਹਿਣ ਲੱਗੇ ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ। ਪਾਣੀ ਤੇ ਲੱਕੜ ਦਾ ਰਿਸ਼ਤਾ ਪਿਓ ਦੇ ਪੁੱਤ ਦਾ ਰਿਸ਼ਤਾ ਹੈ, ਤੇ ਪਿਓ ਦੇ ਪੁੱਤ ਦਾ ਰਿਸ਼ਤਾ ਇਸ ਤਰ੍ਹਾਂ ਆ ਕਿ ਜਿਹੜਾ ਪਾਣੀ ਹੈ ਇਹ ਲੱਕੜ ਨੂੰ ਪਾਲਦਾ ਆ, ਹਨਾ? ਪਾਣੀ ਲੱਕੜ ਦੇ ਅਸੀਂ ਜੜ੍ਹਾਂ 'ਚ ਪਾਉਂਦੇ ਆ ਦਰਖਤਾਂ ਦੀ, ਤੇ ਉਹ ਦਰਖਤਾਂ ਨੂੰ ਵੱਡਾ ਕਰ ਦਿੰਦਾ। ਹਾਲਾਂਕਿ ਇਹਦੇ ਬਾਬਤ ਵੀ ਬਾਣੀ ਦੀਆਂ ਬਹੁਤ ਸਾਰੀਆਂ ਮਿਸਾਲਾਂ ਜਦੋਂ ਤੁਸੀਂ ਪੜ੍ਹਦੇ ਹੋ, ਫਿਰ ਅੱਜ ਦੀ ਮਾਡਰਨ ਸਾਇੰਸ ਨੂੰ ਪੜ੍ਹਦੇ ਹੋ, ਤੁਹਾਨੂੰ ਚੀਜ਼ਾਂ ਕਮਾਲ ਦੇ ਤਰੀਕੇ ਨਾਲ ਪ੍ਰਭਾਵਸ਼ਾਲੀ ਲੱਗਦੀਆਂ ਨੇ। ਗੁਰੂ ਮਹਾਰਾਜ ਨੇ ਜਦੋਂ ਸਾਨੂੰ ਭਗਤੀ ਦੀ ਬਾਤ ਪਾਈ ਹੈ ਤੇ ਦਰਖਤਾਂ ਦੀ ਮਿਸਾਲ ਦਿੱਤੀ ਹੈ। ਅਸੀਂ ਵਾਕ ਪੜ੍ਹਦੇ ਹਾਂ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜ਼ੀਰਾਂਦ। ਰੁੱਖਾਂ ਵੱਲ ਵੇਖ, ਰੁੱਖ ਦਰਵੇਸ਼ਗੀ ਸਿਖਾਉਂਦੇ ਨੇ। ਕਿਵੇਂ ਸਿਖਾਉਂਦੇ ਨੇ ਜੀ? ਜਦੋਂ ਬਿਰਖ ਨੂੰ ਤੁਸੀਂ ਪਾਣੀ ਪਾਉਂਦੇ ਹੋ ਤੇ ਬਿਰਖ ਉਸ ਪਾਏ ਹੋਏ ਪਾਣੀ ਨੂੰ, ਜੜ ਵਿੱਚ ਜਿਹੜਾ ਪਾਣੀ ਪੈਂਦਾ, ਉਹਦਾ ਪਤਾ ਕਿੰਨੇ ਪਰਸੈਂਟ ਯੂਜ਼ ਕਰਦਾ ਉਹ? Less than two percent.
ਲੈਸ ਦੈਨ ਦੋ ਪਰਸੈਂਟ। ਬਾਕੀ ਅਠਾਨਵੇਂ ਪਰਸੈਂਟ ਵੈਪੋਰੇਟ ਕਰਕੇ, ਆਕਸੀਜਨ ਬਣਾ ਕੇ ਉਹ ਸਾਰੀ ਸ਼ੇਪ ਵਿੱਚ ਵਾਪਸ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਦੇ ਦਿੰਦਾ, ਕੁਦਰਤ ਨੂੰ ਦੇ ਦਿੰਦਾ। ਬੰਦਾ ਸੰਸਾਰ ਤੇ ਡੈਫੀਨਿਟਲੀ ਸਭ ਦੀਆਂ ਲੋੜਾਂ ਥੋੜਾਂ ਨੇ ਜੀ, ਸਭ ਨੇ ਧਰਤੀ ਤੇ ਆਪਣੀ ਹੋਂਦ ਨੂੰ ਸਥਾਪਿਤ ਕਰਨਾ ਹੈ, ਪਰ ਭੋਗ ਬਿਰਤੀ ਇਹ ਹੈ ਮੈਂ ਸਭ ਕਾਸੇ ਨੂੰ ਖਾ ਜਾਵਾਂ। ਆਹ ਸਾਡੀ ਮਨੁੱਖਾਂ ਦੀ ਸਮੱਸਿਆ। ਬੰਦਾ ਉਹਨੂੰ ਹਲਕ ਹੀ ਇੰਨਾ ਪੈ ਗਿਆ, ਉਹ ਕਹਿੰਦਾ ਆਹ ਵੀ ਖਾ ਲਾਂ, ਕਿ ਕੁਛ ਵੀ ਤੇ ਨਹੀਂ ਛੱਡਿਆ। ਪਹਾੜ ਇਹਨੇ ਤੋੜ ਦਿੱਤੇ, ਦਰਖਤ ਇਹਨੇ ਮੁਕਾ ਦਿੱਤੇ, ਦਰਿਆ ਇਹਨੇ ਸੁਕਾ ਦਿੱਤੇ, ਬਰਫ਼ ਦੇ ਤੋਦੇ ਇਹਨੇ ਪਿਘਲਾ ਦਿੱਤੇ। ਹਾਲਤ ਇਹ ਹੈ ਅਜੇ ਵੀ ਨਹੀਂ ਰੱਜਿਆ, ਅਜੇ ਵੀ ਕਹਿੰਦਾ ਨਹੀਂ, ਇਹ ਸ਼ਬਦ ਤ੍ਰਿਸ਼ਨਾ ਤੇ ਮੁੱਕਣਾ ਜਾ ਕੇ। ਇੱਕ ਵੱਡੇ ਸਿਨੈਰੀਓ 'ਚ ਦੇਖ ਕੇ ਉਸ ਲੈਵਲ ਤੋਂ ਲੈ ਕੇ ਤੇ ਛੋਟੇ ਪੱਧਰ ਤੇ ਆ ਜਾਓ। ਗੁਰੂ ਮਹਾਰਾਜ ਬਿਆਨ ਕਰਦੇ ਦਰਖਤਾਂ ਤੋਂ ਸਿੱਖ। ਖੈਰ, ਮਿਸਾਲੀ ਤੌਰ ਤੇ ਬਾਤ ਕਰ ਰਹੇ ਸੀ ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ। ਉਹ ਕਹਿੰਦੇ ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ। ਪਾਣੀ ਲੱਕੜ ਨੂੰ ਨਹੀਂ ਡੋਬਦਾ। ਕਿਉਂ ਨਹੀਂ ਡੋਬਦਾ? ਕਿਉਂਕਿ ਪਾਣੀ ਨੇ ਤੇ ਉਹਨੂੰ ਬਣਾਇਆ ਪਾਲਿਆ ਹੈ, ਤੇ ਜਦੋਂ ਉਹਦਾ ਆਪਣਾ ਪੁੱਤ ਪਾਣੀ ਦੇ ਕੋਲ ਆਉਂਦਾ, ਉਹ ਉਹਨੂੰ ਫਿਰ ਤਾਰ ਦਿੰਦਾ, ਉਹ ਡੁਬੋਂਦਾ ਨਹੀਂਗਾ। ਹਾਲਾਂਕਿ ਪਾਣੀ ਦਾ ਸੁਭਾਅ ਸਭ ਕਾਸੇ ਨੂੰ ਡੁਬੋਣ ਦਾ ਹੈ। ਅੱਛਾ, ਹੁੰਦਾ ਇਹ ਕਿ ਜਿਹੜਾ ਪਾਣੀ ਦਾ ਪੁੱਤ ਲੱਕੜ ਆ, ਲੱਕੜ ਦਾ ਦੁਸ਼ਮਣ ਲੋਹਾ ਆ, ਕਿਉਂਕਿ ਲੱਕੜ ਨੂੰ ਲੋਹਾ ਵੱਢਦਾ, ਉਹ ਚੀਰਦਾ, ਉਹ ਕੱਟਦਾ ਉਸ ਨੂੰ। ਕਿਤੇ ਸਮਹਾਉ ਲੱਕੜ ਇੱਕ ਦਿਨ ਨਾ ਉਸੇ ਆਪਣੇ ਦੁਸ਼ਮਣ ਨਾਲ ਦੋਸਤੀ ਲਾ ਲੈਂਦੀ। ਭਾਈ ਗੁਰਦਾਸ ਜੀ ਕਹਿੰਦੇ ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ, ਸਿਰ ਕਰਵਤ ਧਰਾਏ ਕੈ ਸਿਰ ਚੜਿਆ ਭੱਜੈ। ਇਸ ਤਰ੍ਹਾਂ ਜਾਣੋ ਕਿ ਉਸ ਜਿਹੜਾ ਬੇੜਾ ਆ ਲੱਕੜ ਦਾ, ਉਸ ਨੂੰ ਆਪਣੇ ਸਿਰ ਤੇ ਧਰ ਕੇ ਜਿਵੇਂ ਆਰਾ ਉੱਪਰ ਚੱਲਦਾ ਨਾ, ਇਸ ਤਰੀਕੇ ਨਾਲ ਚੀਰਦਾ ਹੋਇਆ ਪਾਣੀ ਨੂੰ, ਤੇ ਉਹ ਤਾਂ ਵੀ ਕੇਅਰ ਨਹੀਂ ਕਰਦਾ ਵੀ ਕੋਈ ਗੱਲ ਨਹੀਂ, ਮੇਰੀ ਪਾਣੀ ਦੀ ਧਾਰਾ ਨੂੰ ਚੀਰ ਰਿਹਾ ਨਾ, ਪਰ ਹੈ ਤੇ ਮੇਰਾ ਪੁੱਤਰ ਹੀ ਹੈ ਨਾ। ਉਹਨੂੰ ਕੋਈ ਮਾਈਂਡ ਨਹੀਂ ਹੁੰਦਾ ਉਹਦੇ ਉੱਤੇ। ਪਰ ਕਹਿੰਦੇ ਕਮਾਲ ਇਹ ਉਦੋਂ ਹੋ ਜਾਂਦੀ ਜਦੋਂ ਲੋਹੇ ਜੜਿਆ ਬੋਹਿਤਾ ਭਾਰ ਭਰੇ ਨਾ ਤੱਜੈ। ਉਹੀ ਲੱਕੜ ਲੋਹੇ ਨਾਲ ਜੜ ਜਾਂਦੀ, ਉਹ ਆਪਣੇ ਹੀ ਦੁਸ਼ਮਣ ਦੇ ਨਾਲ ਦੋਸਤੀ ਲਾ ਕੇ ਲੱਕੜ ਆ ਜਾਂਦੀ, ਪਰ ਇਹਦੇ ਬਾਵਜੂਦ ਵੀ ਪਾਣੀ ਉਹਨੂੰ ਡੋਬਦਾ ਨਹੀਂਗਾ, ਉਹਦਾ ਫਿਰ ਵੀ ਕਹਿੰਦੇ ਸਤਿਕਾਰ ਕਰਦਾ, ਉਸ ਨੂੰ ਆਪਣੇ ਬਿਲਕੁਲ ਸਰਫੇਸ ਦੇ ਉੱਤੇ ਤਾਰਦਾ ਲਗਾ ਜਾਂਦਾ। ਫਿਲਾਸਫੀਕਲ ਸਾਈਡ ਤੋਂ ਬਾਤ ਹੋ ਰਹੀ ਹੈ, ਪਰ ਜਿਹੜੀ ਮਿਸਾਲ ਗੁਰੂ ਮਹਾਰਾਜ ਨੇ ਦਿੱਤੀ ਉਹ ਇਹ ਹੈ, ਲੋਹਾ ਆਪਣੀ ਆਕੜ ਛੱਡੇ ਰੱਖਦਾ ਹੋਵਾਂ, ਪਰ ਜਦੋਂ ਗੁਰੂ ਕੋਲ ਆਵਾਂ ਨਾ ਤੇ ਉਦੋਂ ਆ ਕੇ ਉਦੋਂ ਆ ਕੇ ਗੁਰੂ ਕੋਲੋਂ ਮਤ ਧਾਰਨ ਕਰਨ ਵਾਸਤੇ ਕਰਨ ਵਾਸਤੇ ਮੱਥਾ ਝੁਕਾ ਦਿਆਂ, ਸੀਸ ਝੁਕਾ, ਮੇਰੀ ਮਤ ਥੋਰੀ ਰਾਮ। ਮੈਂ ਹੇ ਸਮਰੱਥ ਲੋਹਾ ਪਾਰ, ਤ੍ਰਿਸ਼ਨਾ ਛੋਡੈ ਭੈ ਵਸੈ ਨਾਨਕ ਕਰਨੀ ਸਾਰ। ਆਲੇ ਦੁਆਲੇ ਕੋਲ ਜ਼ਿਆਦਾ ਹੈ, ਮੇਰੇ ਕੋਲ ਘੱਟ ਗੁਣ, ਦੈਵੀ ਗੁਣ ਆਉਣਗੇ ਜਿਹੜੇ ਤੇਰੇ ਜੀਵਨ ਦਾ ਕਲਿਆਣ ਕਰਨਗੇ। ਆ ਨੈਕਸਟ ਸ਼ਲੋਕ ਦੇ ਵਿੱਚ ਮਨ ਕੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਵਾਸਤੇ ਸਮਾਂ ਸਮਾਪਤ ਹੈ। ਭੁੱਲਾਂ ਗਲਤੀਆਂ ਨਾ ਚਿਤਾਰਨੀਆਂ ਹੋ ਕੇ ਕਹਿ ਦੇਣਾ।